ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਜੀ ਰੋਪੜ। ਹੁਣ ਆਪਾਂ ਚੱਲੇ ਹਾਂ ਜੀ ਕੀਰਤਪੁਰ ਸਾਹਿਬ ਵੱਲ ਨੂੰ। ਕੋਈ ਇੱਥੋਂ 30 ਕੁ ਕਿਲੋਮੀਟਰ ਦਾ ਸਫ਼ਰ ਹੈ ਜੀ ਇਹ ਆਪਣਾ। ਰਾਤ ਦਾ ਟਾਈਮ ਹੈ ਜੀ, ਦੇਖੋ ਬਾਜ਼ਾਰ ਰੋਡ ਤੇ ਗੱਡੀਆਂ ਗੁੱਡੀਆਂ ਦਾ ਐਡਾ ਕੋਈ ਰਸ਼ ਨਹੀਂ। ਇਹ ਆ ਗਏ ਜੀ ਆਪਾਂ ਭਰਤਗੜ੍ਹ। ਲਓ ਜੀ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਇੱਥੋਂ ਦੀ ਰਹਿ ਗਿਆ ਹੁਣ ਸ਼੍ਰੀ ਅਨੰਦਪੁਰ ਸਾਹਿਬ ਸਿਰਫ 11 ਕਿਲੋਮੀਟਰ। ਲਓ ਜੀ, ਹੁਣ ਆਪਾਂ ਕਰ ਗਏ ਹਾਂ ਜੀ ਕੀਰਤਪੁਰ ਸਾਹਿਬ ਦੇ ਵਿੱਚ ਐਂਟਰੀ। ਆ ਗਈ ਜੀ ਦੇਖੋ ਕੀਰਤਪੁਰ ਸਾਹਿਬ ਦੀ ਮੰਡੀ। ਸੇਬ, ਕੇਲੇ, ਅੰਬ ਸਭ ਸੜਕਾਂ ਤੇ ਪਏ ਜੀ ਨਾਲ। ਲਓ ਜੀ, ਕਰੋ ਜੀ ਦਰਸ਼ਨ। ਆਪਾਂ ਕਰ ਗਏ ਹਾਂ ਐਂਟਰ ਸ਼੍ਰੀ ਅਨੰਦਪੁਰ ਸਾਹਿਬ। ਸਾਹਮਣੇ ਆ ਗਿਆ ਜੀ ਗੇਟ। ਲਾਈਟਾਂ ਦੇ ਕਰਕੇ ਗੇਟ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਬਸ ਇੱਥੋਂ ਕੋਈ ਰਹਿ ਗਿਆ 2-3 ਕਿਲੋਮੀਟਰ ਅਨੰਦਪੁਰ ਸਾਹਿਬ। ਆ ਗਏ ਸਾਰੇ ਵੀਰ ਇੱਥੇ ਨੇ ਆਪਣੇ।
ਹੁਣ ਅਸੀਂ ਪਹੁੰਚ ਗਏ ਜੀ ਅਨੰਦਪੁਰ ਸਾਹਿਬ। ਹੁਣ ਇਸ ਤੋਂ ਬਾਅਦ ਅਸੀਂ ਜਾਵਾਂਗੇ ਨੈਣਾ ਦੇਵੀ। ਆਨੰਦ ਵਾਲਾ ਡਾਕਟਰ ਸਾਹਿਬ ਦਵਾਈ ਦਾ ਇਹੋ ਜਿਹੀ ਦਿੰਦੇ ਨੇ ਵੀ ਬੰਦਾ ਠੀਕ ਹੀ ਨਾ ਹੋਵੇ। ਆਹ ਬੰਦੇ ਦੋ ਸਾਡੇ ਬਾਹਰ ਤੋਂ ਆਏ ਨੇ। ਇਹ ਖੁੰਡੀ ਟਿੱਪਰ ਚੱਲਿਆ ਜੀ ਸਾਡਾ।
ਲੋ ਜੀ, ਅਸੀਂ ਅਨੰਦਪੁਰ ਸਾਹਿਬ ਰੁਕ ਕੇ ਚਾਹ ਪਾਣੀ ਛਕ ਕੇ ਹੁਣ ਅਸੀਂ ਤੁਰ ਪਏ ਅਗਾਂਹ ਵੱਲ ਨੂੰ। ਲੋ ਜੀ, ਇਹ ਆ ਗਿਆ ਸ਼੍ਰੀ ਨੈਣਾ ਦੇਵੀ ਜੀ ਦਾ ਬੋਰਡ। ਉਹ ਆ ਗਿਆ ਸਾਹਮਣੇ ਜੀ ਬੋਰਡ ਮਾਤਾ ਸ਼੍ਰੀ ਨੈਣਾ ਦੇਵੀ ਮੰਦਰ ਵੱਲ ਦਾ। ਲੋ ਜੀ, ਹੁਣ ਆਪਾਂ ਲੱਗੇ ਹਾਂ ਮੁੜਨ ਨੈਣਾ ਦੇਵੀ ਮੰਦਰ ਵੱਲ ਨੂੰ।
ਦੇਖੋ ਜੀ, ਰਾਤ ਦਾ ਟਾਈਮ, ਉਹ ਦੇਖੋ ਦਰਬਾਰ ਦੇ ਦਰਸ਼ਨ। ਇਹ ਆਪਾਂ ਪਹੁੰਚ ਗਏ ਜੀ ਜੋੜੀਆਂ ਪੁਲ ਤੇ। ਉਹ ਸਾਹਮਣੇ ਹੋ ਰਹੇ ਨੇ ਮਾਤਾ ਦੇ ਦਰਬਾਰ ਦੇ ਦਰਸ਼ਨ ਰਾਤ ਦੇ। ਦੇਖੋ ਲਾਈਟਾਂ ਦੀ ਜਗਮਗ ਨਾਲ ਭਵਨ ਕਿੰਨਾ ਸੋਹਣਾ ਲੱਗ ਰਿਹਾ।
ਲੋ ਜੀ, ਜੈ ਸ਼੍ਰੀ ਨੈਣਾ ਦੇਵੀ ਕਾ ਚੜਾਈ ਸ਼ੁਰੂ।
ਰਾਤ ਦਾ ਸਮਾਂ ਜੀ, ਮੌਸਮ ਵੀ ਬਹੁਤ ਖਰਾਬ ਹੈ। ਰਾਤ ਦੇ ਵੱਜ ਗਏ 2:30।
ਜਾੜਾਂ ਦਾ ਗਰੁੱਪ ਬਣੀ।
ਜਦੋਂ ਮੰਦਰ ਦੇ ਜਗ੍ਹਾ ਫਿਰ ਬਣਾਈ। ਉਹ ਕਰੋ ਜੀ ਦਰਸ਼ਨ ਮਾਤਾ ਦੇ। ਮੀਂਹ ਪੈਣ ਦੇ ਕਾਰਨ ਸੜਕਾਂ ਗਿੱਲੀਆਂ ਜੀ, ਥਾਂ ਤੇ ਚਿੱਕੜ ਜੀ। ਜਿਹੜੇ ਵੀ ਵੀਰ ਭਗਤ ਰਾਤ ਨੂੰ ਆਉਂਦੇ ਹਨ ਮਾਤਾ ਦੇ ਦਰਬਾਰ ਤੇ, ਬਹੁਤ ਹੀ ਧਿਆਨ ਨਾਲ ਆਇਆ ਕਰੋ ਜੀ। ਕਰੋ ਜੀ ਮਾਂ ਦੇ ਦਰਬਾਰ ਦੇ ਦਰਸ਼ਨ। ਉਹ ਆ ਗਿਆ ਜੀ ਦਰਬਾਰ। ਲਓ ਜੀ, ਆਓ ਦੇਖੋ ਸਾਹਮਣੇ ਤੋਂ ਕਰੋ ਜੀ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਦਰਸ਼ਨ। ਬਸ ਇੱਥੋਂ ਕੋਈ ਰਹਿ ਗਿਆ ਕੋਈ 5-7 ਕਿਲੋਮੀਟਰ। ਆ ਸਾਡੇ ਮੂਹਰੇ ਮੂਹਰੇ ਦੋ ਬੱਸਾਂ ਯੂਪੀ ਨੰਬਰ ਦੀਆਂ ਜੀ। ਸੜਕਾਂ ਵੀ ਨਵੀਆਂ ਬਣਾ ਦਿੱਤੀਆਂ ਹਨ, ਕਿਉਂਕਿ ਅਗਲੇ ਹੀ ਮਹੀਨੇ ਤੋਂ ਮਾਤਾ ਰਾਣੀ ਦੇ ਚਾਲੇ ਸ਼ੁਰੂ ਹੋ ਜਾਣਗੇ।
ਦਰਬਾਰ ਕਿਹੜਾ ਵੀਰੇ?
ਲਓ ਜੀ, ਆ ਗਿਆ ਦਰਵਾਜ਼ਾ।
ਲੋ ਜੀ, ਆਪਾਂ ਪਹੁੰਚ ਗਏ ਹਾਂ ਸ਼੍ਰੀ ਨੈਣਾ ਦੇਵੀ ਮੰਦਰ। ਬਾਈਕ ਲਾ ਤੇ ਆਪਾਂ ਪਾਰਕਿੰਗ 'ਚ। ਇਹ ਸਾਹਮਣੇ ਲੱਗੀ ਬਹੁਤ ਵੱਡੀ LCD। ਦੇਖੋ ਜੀ ਦਰਸ਼ਨ, ਕੈਮਰਾ ਵਿਊ। ਲੋ ਜੀ, ਅਸੀਂ ਹੋ ਗਿਆ ਹੁਣ ਸਵੇਰ ਦਾ ਸਮਾਂ, ਅਸੀਂ ਪਹੁੰਚ ਗਏ ਸੀ ਨਹਾ ਧੋ ਕੇ ਮੰਦਰ। ਮੌਸਮ ਬਹੁਤ ਹੀ ਵਧੀਆ, 2 ਘੰਟੇ ਮੀਂਹ ਪੈ ਕੇ ਹਟਿਆ। ਠੰਡੀ ਠੰਡੀ ਹਵਾਵਾਂ ਮਾਤਾ ਦੇ ਭਵਨ 'ਚ, ਦੇਖ ਕੇ ਬਹੁਤ ਹੀ ਖੂਬਸੂਰਤ ਨਜ਼ਾਰਾ, ਦਿਲ ਬਹੁਤ ਖੁਸ਼ ਹੋਇਆ ਜੀ ਸਾਡਾ। ਉਹ ਮਾਂ ਦਾ ਦਰਬਾਰ, ਇੰਦਰ ਦੇਵ ਵੀ ਲੱਗਦਾ ਬਹੁਤ ਹੀ ਜ਼ਿਆਦਾ ਖੁਸ਼ ਹੋ ਗਏ। ਪਤਾ ਨਹੀਂ ਕਿੱਥੋਂ ਅਚਾਨਕ ਬਹੁਤ ਸਾਰੀ ਧੁੰਦ ਕਹਿ ਲਓ ਜਾਂ ਇਹਨੂੰ ਬੱਦਲ ਕਹਿ ਲਓ, ਮਾਤਾ ਦੇ ਦਰਬਾਰ ਦੇ ਵਿੱਚ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਸਨ। ਦੇਖੋ ਜੀ ਤੁਸੀਂ ਦਰਬਾਰ, ਆਹ ਮਾਤਾ ਰਾਣੀ ਦੀ ਪਿਪਲੀ ਬਹੁਤ ਹੀ ਸੋਹਣੀ। ਕਰੋ ਜੀ ਦਰਬਾਰ ਦੇ ਦਰਸ਼ਨ। ਇੰਜ ਲੱਗ ਰਿਹਾ ਸੀ ਜਿਵੇਂ ਅਸੀਂ ਦਸੰਬਰ ਦੇ ਮਹੀਨੇ ਮਾਤਾ ਦੇ ਦਰਬਾਰ ਆ ਗਏ ਹੋਏ ਹਾਂ। ਇੰਨਾ ਸੋਹਣਾ ਮੌਸਮ ਹੋ ਰੱਖਿਆ ਸੀ। ਲਓ ਜੀ, ਜੈਕਾਰਾ Maa Naina Devi ਦਾ, ਬੋਲ ਸੱਚੇ ਦਰਬਾਰ ਕੀ ਜੈ। ਬਹੁਤ ਹੀ ਖੂਬਸੂਰਤ ਨਜ਼ਾਰਾ ਜੀ। ਲਓ ਜੀ, ਕਰੋ ਜੀ ਭਵਨ ਦੇ ਦਰਸ਼ਨ। ਚੁੰਨੀਆਂ ਜੀ ਮਾਤਾ ਦੇ ਰੇਲਿੰਗ ਤੇ ਲਾਈਆਂ ਹੋਈਆਂ ਭਗਤਾਂ ਵੱਲੋਂ। ਆਹ ਦੇਖੋ ਜੀ ਭਵਨ ਤੇ ਨਾਲ ਹੀ ਇੱਧਰ ਹਵਨ ਕੁੰਡ। ਹੁਣ ਅਸੀਂ ਵਾਪਸ ਵੱਲ ਨੂੰ ਹੋ ਗਏ ਸੀ। ਇਹ ਵਾਪਸੀ ਆਉਂਦੇ ਦਾ ਇੱਕ ਛੋਟੀ ਜਿਹੀ ਵੀਡੀਓ ਬਣਾਈ ਸੀ। ਦੂਰ ਤੋਂ ਮਾਂ ਦਾ ਭਵਨ ਕਿੰਨਾ ਸੋਹਣਾ ਲੱਗ ਰਿਹਾ ਸੀ। ਲਓ ਜੀ, ਅਸੀਂ ਵੀ ਕੁਛ ਆਪਣੀਆਂ ਥੋੜ੍ਹੀ ਜਿਹੀਆਂ ਮਸਤੀਆਂ ਵੀ ਸ਼ੁਰੂ ਕਰ ਦਿੱਤੀਆਂ ਹਨ। ਸਾਡੇ ਸਾਰਿਆਂ ਵੱਲੋਂ ਜੈ ਮਾਤਾ ਦੀ। ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ।
ਚੇਂਜ ਹੀ ਕਰ ਲੈ ਫੋਨ।